ਸਮਾਂ ਔਖਾ ਚੱਲ ਰਿਹਾ ਹੈ, ਚਾਰੋਂ ਪਾਸੇ ਦੁੱਖਾਂ ਨੇ ਘੇਰਿਆ ਹੋਇਆ ਤੇ ਸਭ ਤੋਂ ਵੱਡੀ ਗੱਲ ਕਿ ਕੋਈ ਬਾਂਹ ਫੜਨ ਵਾਲਾ ਨਹੀਂ ਗਾ। ਇਹੋ ਜਿਹੇ ਹਾਲਾਤ ਜਦੋਂ ਸਿਰ ਤੇ ਪਏ ਤੇ ਕੁਝ ਵੀ ਨਾ ਸੋਚੋ, ਬਸ ਸਿੱਧਾ ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਅਰਦਾਸ ਕਰੋ ਕਿ ਬਾਬਾ ਜੀ, ਇਕੱਲਾ ਪੈ ਚੁੱਕਾ, ਬਾਂਹ ਕਿਸੇ ਨੇ ਨਹੀਂ ਫੜੀ ਜੀ ਇੱਥੇ, ਤੁਸੀਂ ਮੇਰੀ ਬਾਂਹ ਫੜ ਲਓ, ਤੁਸੀਂ ਮੈਨੂੰ ਸਾਂਭ ਲਓ। ਬਾਬਾ ਦੀਪ ਸਿੰਘ ਜੀ, ਤੁਹਾਡੇ ਤੋਂ ਬਿਨਾਂ ਮੇਰਾ ਹੈਗਾ ਹੀ ਕੌਣ? ਆਪਣੇ ਆਪ ਨੂੰ ਪੂਰਾ ਨਿਛਾਵਰ ਕਰ ਦਿਓ ਪ੍ਰਮਾਤਮਾ ਦੇ ਅੱਗੇ, ਫੇਰ ਦੇਖਣਾ ਆਪਣੇ ਆਪ ਤੁਹਾਨੂੰ ਸਾਂਭ ਵੀ ਲਏਗਾ ਤੇ ਤੁਹਾਡਾ ਜਿਹੜਾ ਵਕਤ ਮਾੜਾ ਚੱਲ ਰਿਹਾ ਨਾ, ਉਹ ਮਾੜੇ ਤੋਂ ਚੰਗਾ ਕਿਵੇਂ ਕਰ ਦੇਗਾ ਪਤਾ ਵੀ ਨਹੀਂ ਲੱਗਣਾ। ਦੁਨੀਆ ਸਾਥ ਦਿੰਦੀ ਨਾ ਦੇਵੇ, ਜਦੋਂ ਮੇਰੇ ਮਾਲਕ ਨੇ ਤੁਹਾਡਾ ਸਾਥ ਦੇ ਦਿੱਤਾ ਤੇ ਸਾਰਾ ਸਮਾਂ ਹੀ ਸੁੱਖਾਂ ਵਾਲਾ ਹੋ ਜਾਣਾ। ਕੋਈ ਦੁੱਖ, ਕੋਈ ਪੀੜਾ, ਕੁਝ ਵੀ ਤੁਹਾਨੂੰ ਪਰੇਸ਼ਾਨ ਨਹੀਂ ਕਰ ਪਾਏਗਾ। ਬਾਬਾ ਦੀਪ ਸਿੰਘ ਨੇ ਜਦੋਂ ਤੁਹਾਡੇ ਸਿਰ ਤੇ ਆਪਣਾ ਹੱਥ ਰੱਖ ਲਿਆ ਤਾਂ ਸਮਝ ਲਓ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ।